ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਪਾਰਟੀ ਨੇ ਅੱਜ ਬੀੜ ਤਲਾਬ ਵਿਖੇ ਇੱਕ ਚਲਾਇਆ ਸਰਚ ਅਭਿਆਨ। ਐਸਐਸਪੀ ਅਮਨੀਤ ਕੌਂਡਲ ਦੀ ਅਗਵਾਈ ਹੇਠ ਤੜਕਸਾਰ ਹੀ ਬੀੜ ਤਲਾਬ ਵਿਖੇ ਸਰਚ ਅਭਿਆਨ ਚਲਾਇਆ ਗਿਆ। ਇਸ ਵਿੱਚ ਨਸ਼ਾ ਤਸਕਰਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਕੀ ਹੈ ਪੂਰਾ ਮਾਮਲਾ ਪੱਤਰਕਾਰ ਅਸ਼ੋਕ ਬੰਸਲ ਵੱਲੋਂ ਅਤੇ ਸੁਣਦੇ ਹਾਂ ਐਸਐਸਪੀ ਅਮਨੀਤ ਕੌਂਡਲ ਦੀ ਹੀ ਜ਼ਬਾਨੀ।
ਕੀਤਾ ਜਾ ਰਿਹਾ ਹੈ, ਕਿੱਥੇ ਕਿੱਥੇ ਕੀਤਾ ਜਾ ਰਿਹਾ ਜ਼ਿਲ੍ਹੇ ਦੇ ਵਿੱਚ ਔਰ ਕੀ ਕੀ ਰਿਕਵਰੀ ਹੋਈ ਹੈ?
ਹਾਂਜੀ, ਜਿਹੜਾ ਅ, ਸਾਡਾ ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਹੀ ਬਠਿੰਡਾ ਪੁਲਿਸ ਵੱਲੋਂ ਅੱਜ ਬੀੜ ਤਲਾਬ ਜਿਹੜੀ ਬਸਤੀ ਹੈ, ਉਹ ਸਾਡਾ ਡਰੱਗ ਹੌਟਸਪੌਟ ਵੀ ਹੈਗਾ ਜ਼ਿਲ੍ਹੇ ਦਾ, ਉੱਥੇ ਅੱਜ ਅਸੀਂ ਅਰਲੀ ਮਾਰਨਿੰਗ ਤੋਂ ਕਾਰਡਨ ਐਂਡ ਸਰਚ ਆਪਰੇਸ਼ਨ ਚਲਾ ਰਹੇ ਹਾਂ, ਜਿਹਦੇ ਚ ਅ, ਮੇਰੇ ਨਾਲ S P city Narinder, S P D Jasmeet Sahiwal, D S P rural Harjeet, D S P city one Sandeep, D S P special crime Karamjit ਤੇ ਸਾਡੇ ਨਾਲ ਲੋਕਲ ਐਸਐਚਓ ਸਦਰ ਤੇ ਵੱਖ-ਵੱਖ ਥਾਣਿਆਂ ਦੇ ਐਸਐਚਓ ਦੇ ਨਾਲ ਕਰੀਬਨ ਦੋ ਸੌ ਅ, ਦੀ ਜਿਹੜੀ ਸਾਡੀ ਫੋਰਸ ਹੈ, ਅਸੀਂ ਸਾਰਿਆਂ ਨੇ ਇੱਥੇ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਹੈ, ਜਿਹਦੇ ਚ ਸਾਨੂੰ ਜਿਹੜੇ ਵੀ ਨਸ਼ਾ ਵੇਚਣ ਵਾਲੇ ਜਾਂ ਜੋ ਵੀ ਸ਼ੱਕੀ ਵਿਅਕਤੀ ਹੈ, ਉਹਨਾਂ ਤੇ ਸਰਚ ਕੀਤੀ ਗਈ ਹੈ ਤੇ ਜੋ ਵੀ ਇਸ ਕਾਰਡਨ ਐਂਡ ਸਰਚ ਆਪਰੇਸ਼ਨ ਦੇ ਰਿਜ਼ਲਟਸ ਆਣਗੇ, ਉਹ ਤੁਹਾਨੂੰ ਅ, ਅਸੀਂ ਸ਼ਾਮ ਨੂੰ ਦੱਸਾਂਗੇ। ਔਰ ਇਹ ਬੜੀ ਜਿਹੜੀ ਸਰਕਾਰ ਦੀ ਸਟ੍ਰਿਕਟ ਹਦਾਇਤਾਂ ਹੈ, ਉਹਦੀ ਪਾਲਣਾ ਦੇ ਤਹਿਤ ਹੀ ਇਹ ਆਪਰੇਸ਼ਨ ਕੀਤਾ ਗਿਆ ਹੈ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਜੀ, ਅੱਜ ਅਰਾਊਂਡ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਸ਼ੁਰੂ ਕੀਤਾ ਗਿਆ ਸੀ ਤੇ ਹੁਣ ਵੀ ਸਾਡਾ ਆਪਰੇਸ਼ਨ ਆਨਗੋਇੰਗ ਹੈ। Thank you.
ਹੋਰ ਕਿੱਥੇ ਕਿੱਥੇ ਕਰ ਰਹੇ ਹੋ?
ਫਿਲਹਾਲ ਜੀ ਅਸੀਂ ਇੱਥੇ ਹੀ ਕਰ ਰਹੇ ਹਾਂ ਤੇ ਬਾਕੀ ਜੇ ਕੋਈ ਹੋਰ ਅੱਜ ਪਲਾਨ ਕਰਾਂਗੇ ਤਾਂ ਤੁਹਾਨੂੰ ਦੱਸ ਦਿੱਤਾ ਜਾਵੇਗਾ। Thank you.